ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵੀ ਮੈਂ ਤੁਹਾਨੂੰ ਨਾਲ ਇੱਕ ਮੁਸ਼ਕਲ ਜਿਹੜੀ ਸਾਰਿਆਂ ਨੂੰ ਬੜੀ ਪੈਂਦੀ ਸਿਆਲ ਦੇ ਵਿੱਚ, ਉਹ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਨ ਲੱਗੀ ਆ ਕਿ ਹੁਣ ਜਿੱਦਾਂ ਮੌਸਮ ਧੁੱਪ ਧਾਪ ਨਿਕਲ ਆਈ ਹੈ ਤੇ ਜੈਕਟਾਂ ਦਾ ਕੰਮ ਚੁੱਕਿਆ ਚੱਲਿਆ ਵਾ। ਬਾਕੀ ਕਮੈਂਟ ਕਰਕੇ ਦੱਸਿਓ ਕਿ ਚੁੱਕਿਆ ਜਾਏਗਾ ਕਿ ਜਾਂ ਮੈਂ ਸਿਰਫ ਪੈਕ ਹੀ ਕਰਕੇ ਰੱਖਣੀਆਂ ਤੇ ਫੇਰ ਨਿਕਲਣਗੀਆਂ, ਕਿਉਂਕਿ ਅਜੇ ਤੇ ਜਨਵਰੀ ਆਪਣਾ ਚੱਲਣ ਡਿਆ। ਤੇ ਤੁਹਾਨੂੰ ਮੈਂ ਦਿਖਾਵਾਂਗੀ, ਆ ਵੇਖੋ ਇੱਧਰ ਜੈਕਟਾਂ ਦਾ ਕੀ ਚੱਕਰ ਆ ਕਿ ਇੰਨੀਆਂ ਕੁ ਜੈਕਟਾਂ ਦੇ ਨਾਲ ਨਾ ਇੱਕ ਤਾਂ ਉਥਲ ਪੁਥਲ ਹੈ, ਦੂਜੀ ਗੱਲ ਹੈ ਕਿ ਇਹ ਅਟੈਚੀ ਇਦਾਂ ਹੀ ਭਰ ਦਿੰਦਾ ਵਾ। ਤੇ ਇੱਕ ਮੈਂ ਪੈਕਿੰਗ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ ਜਿਹੜੀ ਮੈਂ ਵੀ ਸਿੱਖੀ ਆ, ਤੇ ਉਹਦੇ ਨਾਲ ਦੇਖਦੇ ਆ ਕਿ ਅਟੈਚੀ ਦੇ ਵਿੱਚ ਇਹ ਸਾਰਾ ਜਿਹੜਾ ਵਾ ਤੇ ਇਹ ਕਿੰਨੇ ਜਗ੍ਹਾ 'ਚ ਕਵਰ ਕਰਦਾ ਆ। ਤੇ ਚਲੋ ਵੀ ਮੈਂ ਤੁਹਾਡੇ ਨਾਲ ਵੀ ਕਰਾਂ ਇਹਦਾ ਸ਼ੇਅਰ ਕਿ ਕਿੱਦਾਂ ਕਰਨੀ ਹੈ। ਪਹਿਲਾਂ ਨਾ ਦੇਖੋ, ਆਹ ਜਿਹੜੀ ਇਦਾਂ ਖੋਲ ਲੈਣੀ ਆ, ਖੋਲ ਕੇ ਤੇ ਇਹਨੂੰ ਨਾ, ਇਹਨੂੰ ਹਾਫ 'ਚ ਫੋਲਡ ਕਰ ਲੈਣਾ। ਇਹਦੀਆਂ ਆਹ ਜਿਹੜੇ ਕੱਛਾਂ ਦਾ ਜਿਹੜਾ ਕਾਰਨਰ ਹੈ ਨਾ, ਇੱਥੋਂ ਤੱਕ ਕਰਨਾ ਇਹਨੂੰ ਫੋਲਡ ਇਦਾਂ। ਆਹ ਦੇਖੋ, ਇੱਥੋਂ ਤੱਕ ਆ ਗਿਆ। ਫਿਰ ਇਹਦੀ ਬਾਜੂ ਪਕੜਨੀ ਆ ਤੇ ਇਹਨੂੰ ਅੰਦਰ ਵਾੜ ਦੇਣਾ। ਇਧਰੋਂ ਵੀ ਇਹਦੀ ਬਾਜੂ ਪਕੜਨੀ ਆ ਤੇ ਇੱਧਰ ਵਾੜ ਦੇਣਾ। ਤੇ ਇਹ ਜਿਹੜਾ ਵਾ ਤੇ ਇਹਨੂੰ ਫੋਲਡ ਕਰਕੇ ਤੇ ਇਹਨੂੰ ਅੰਦਰ ਇਹਦੇ ਪੂਰੇ ਨੂੰ ਵਾੜ ਦੇਣਾ। ਦੇਖੋ ਕਿੰਨੀ ਜਗ੍ਹਾ ਲੈਣ ਡਈ ਹੈ ਨਾ। ਤੇ ਇਹਦੇ ਨਾਲ ਵੇਖੋ ਇੱਕ ਛੋਟੀ ਜਿਹੀ ਤਹਿ, ਜਿੱਦਾਂ ਮਰਜ਼ੀ ਇਹਨੂੰ ਸੁੱਟੋ, ਕੋਈ ਵੀ ਇਹਨੇ ਖਿੱਲਰਨਾ ਨਹੀਂ ਆ। ਆਹ ਤੇ ਇਦਾਂ ਹੀ ਰੱਖੋ ਤੇ ਆਹ ਵੇਖੋ ਖਿੱਲਰ ਜਾਂਦੀਆਂ ਇੱਧਰ ਉੱਧਰ, ਤੇ ਇਹਨੇ ਨਹੀਂ ਜਾਣਾ। ਇੱਕ ਮੈਂ ਫੇਰ ਇੱਕ ਮੈਨੂੰ ਹੋਰ ਕਰਕੇ ਦੱਸਦੀ ਆ ਕਿ ਜਿੱਦਾਂ ਹੁਣ ਆਹ ਕੈਪ ਵਾਲੀ ਆ, ਉਹੀ ਕੈਪ ਤੋਂ ਬਗੈਰ ਇਹ ਕੈਪ ਵਾਲੀ ਆ, ਤੇ ਕੈਪ ਵਾਲੀ ਵੀ ਦੇਖਿਓ, ਸਿਰਫ ਇੰਨਾ ਕੁ ਰੱਖਣਾ ਹੈ ਕਿ ਇਹਦਾ ਨਾ ਇੱਥੋਂ ਤੱਕ ਆਉਣਾ ਚਾਹੀਦਾ ਇਹਦਾ ਸਾਈਡ। ਇਹ ਤਾਂ ਆਉਣੀ ਚਾਹੀਦੀ ਹੈ ਕਿ ਤਾਂ ਹੀ ਇਹਦੇ ਇੱਕ ਨਾ ਉਹ ਬਣੇਗੀ ਕਿ ਮਤਲਬ ਜਿਹਦੇ ਵਿੱਚ ਆਪਾਂ ਫੋਲਡ ਕਰਕੇ ਇਹਨੂੰ ਵਿੱਚ ਵਾੜਨਾ ਆ। ਦੇਖੋ, ਸੇਮ ਉਸੇ ਤਰੀਕੇ ਨਾਲ ਬਾਜੂ ਅੰਦਰ ਕਰ ਲਈਆਂ। ਫਿਰ ਇਹਦੀ ਜਿਹੜੀ ਕੈਪ ਹੈ ਨਾ, ਇਹਨੂੰ ਇਦਾਂ ਕਰਕੇ ਤੇ ਇਹਨੂੰ ਇੱਥੇ ਇੱਥੇ ਫੋਲਡ ਕਰ ਦੇਣਾ ਪਹਿਲਾਂ ਉੱਪਰ ਹੀ, ਤੇ ਫਿਰ ਇਹਨੂੰ ਉੱਪਰੋਂ ਕਰਕੇ ਫਿਰ ਇਹਦੇ ਵਿੱਚ ਵਾੜਨਾ। ਦੇਖੋ, ਆਹ ਕੈਪ ਵਾਲੀ ਵੀ, ਇਹ ਵੇਖੋ ਕਿੰਨੀ ਥੋੜੀ ਜਗ੍ਹਾ 'ਚ ਹੋ ਗਈ, ਤੇ ਨਾਲੇ ਕੈਪ ਬੰਦ ਵੀ ਹੋ ਗਈ ਤੇ ਨਾਲੇ ਉਹ ਵੀ। ਫਿਰ ਇੱਕ ਤੁਹਾਨੂੰ ਮੈਂ ਲੈਦਰ ਵਾਲੀ ਸ਼ੇਅਰ ਕਰਦੀ ਆ। ਆਹ ਵੇਖੋ, ਲੈਦਰ ਨਾਲ ਵੀ ਕੋਈ ਫਰਕ ਨਹੀਂ ਪੈਂਦਾ, ਉਦਾਂ ਵੀ ਤਾਂ ਅਸੀਂ ਇਹਨੂੰ ਮੋੜ ਕੋੜ ਕੇ ਕਰਦੇ ਆ। ਤੇ ਇਹ ਹੈ ਕਿ ਇਹ ਵੀ ਸੇਮ ਇਸੇ ਤਰੀਕੇ ਨਾਲ ਬਹੁਤ ਸੋਹਣੀਆਂ ਪੈਕ ਹੋ ਜਾਂਦੀਆਂ। ਜੇ ਕਿਸੇ ਦੀ ਬਾਜੂ ਲੰਬੀ ਹੈ, ਜਿੱਦਾਂ ਹੁਣ ਇਹ ਸ਼ਾਰਟ ਵਾਲੀਆਂ ਆ, ਤੇ ਇਹਨੂੰ ਬਾਜੂ ਨੂੰ ਥੋੜਾ ਜਿਹਾ ਫੋਲਡ ਕਰਕੇ ਅੰਦਰ ਰੱਖ ਦੇਣਾ। ਤੇ ਆ ਲਓ, ਹੈ ਉਹ ਵੀ ਝੱਟ ਪੱਟ ਜਾਂਦੀਆਂ ਤੇ ਸਾਰੀਆਂ ਬੰਦ ਵੀ ਹੋ ਜਾਂਦੀਆਂ ਬੜੀ ਵਧੀਆ। ਆਹ ਦੇਖੋ, ਇੰਨੀ ਕੁ 'ਚ ਹੋ ਗਈ ਹੈ। ਹੁਣ ਇਹਨਾਂ ਨੂੰ ਦੇਖਦੇ ਆਂ ਕਿ ਆਪਾਂ ਕਿੰਨੀ ਜਗ੍ਹਾ ਦੇ ਵਿੱਚ ਕਵਰ ਕਰਦੇ ਇਹਨੂੰ, ਲੈਂਦੀ ਇਹ ਜਗ੍ਹਾ। ਇਹਦੇ ਨਾਲ ਇਹ ਹੋ ਗਿਆ ਕਿ ਇਹ ਛੋਟੀ ਮਤਲਬ ਸਾਈਡ ਤੇ ਵੀ ਆਉਣ ਲੱਗ ਪਿਆ ਹੈ ਇਦਾਂ।
ਹਾਂ ਜੀ, ਟੈਚੀ ਤੇ ਓਡਾ ਹੀ ਭਰਿਆ ਵਾ, ਪਰ ਇਹ ਹੈ ਕਿ ਹੁਣ ਇਹਦੇ ਨਾਲ ਇਹ ਹੋ ਗਿਆ ਕਿ ਦੇਖੋ ਇੱਧਰ ਕਿੰਨਾ ਸੌਖਾ ਹੋ ਗਿਆ, ਨਾ ਕੋਈ ਖਿਲਾਰੇ ਨਾ ਕੁਛ, ਤੇ ਬੰਦ ਹੋ ਜਾਣੇ ਆ ਤੇ ਮਜ਼ੇ ਨਾਲ ਇਹਨੂੰ ਹੋਰ ਵੀ ਕਿੰਨੇ ਕੱਪੜੇ ਪੈ ਸਕਦੇ ਇਹਦੇ ਅੰਦਰ ਹਜੇ। ਕਿ ਇਹਨੂੰ ਵੀ ਜੇ ਮੈਂ ਇਦਾਂ ਕਰਕੇ ਰੱਖਾਂ ਤੇ ਹੋਰ ਵੀ ਆ ਸਕਦੇ ਕੱਪੜੇ। ਇਸ ਕਰਕੇ ਸਪੇਸ ਦਾ ਤੇ ਫਰਕ ਪੈਂਦਾ ਹੀ ਪੈਂਦਾ ਵਾ, ਤੇ ਨਾਲ ਇਹ ਹੈ ਕਿ ਵਧੀਆ ਤਰੀਕੇ ਨਾਲ ਸਾਂਭੀਆਂ ਜਾਂਦੀਆਂ। ਇਸ ਕਰਕੇ ਟਰਾਈ ਕਰਕੇ ਜ਼ਰੂਰ ਦੇਖਿਓ ਇਹਨਾਂ ਨੂੰ, ਜੈਕਟਾਂ ਨੂੰ ਇਦਾਂ ਪੈਕ ਕਰਨ ਦਾ। ਤੇ ਜੇ ਵਧੀਆ ਲੱਗਿਆ ਹੋਊਗਾ ਨਾ, ਆਹ ਵਾਲੀ ਟਿਪ ਚੰਗੀ ਲੱਗੇ ਹੋਣਗੇ ਤੇ ਮੇਰੀਆਂ ਵੀਡੀਓ ਚੰਗੀ ਲੱਗੀ ਹੋਊਗੀ, ਤੇ ਕਮੈਂਟ ਜ਼ਰੂਰ ਕਰਿਓ ਕਿ ਹੋਰ ਵੀ ਇਦਾਂ ਦੇ ਕੋਈ ਲੱਭ ਕੇ ਲਿਆਵਾਂ ਤੇ ਜਿਹੜੇ ਮਤਲਬ ਮੈਨੂੰ ਯੂਜ਼ਫੁਲ ਲੱਗਣ ਤੇ ਤੁਹਾਨੂੰ ਵੀ ਨਾਲ ਤੁਹਾਡੇ ਨਾਲ ਵੀ ਸ਼ੇਅਰ ਕਰਾਂ। ਚਲੋ ਜੀ, ਓਕੇ ਜੀ, ਬਾਏ।